ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਾਈਆਂ ਨੂੰ, ਤੇ ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤੰਦਰੁਸਤ ਰੱਖਣ, ਤਰੱਕੀਆਂ ਬਖਸ਼ਣ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਪੂਰਾ ਜਰੂਰ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਪ੍ਰੈਸ ਜ਼ਰੂਰ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਟਾਈਮ ਹੋ ਗਿਆ ਜੀ ਸਵੇਰੇ ਅੱਠ ਵਜੇ ਦਾ, ਤੇ ਬੱਚਿਆਂ ਨੂੰ ਜੀ ਆਪਾਂ ਭੇਜਤਾ ਸੀ ਸਕੂਲ ਤਿਆਰ ਤਿਉਰ ਕਰਕੇ, ਤੇ ਮੈਂ ਲੱਗੀ ਸੀ ਜੀ ਇੱਥੇ ਸਾਫ਼ ਸਫਾਈ ਕਰਨ, ਕਿਉਂਕਿ ਅੱਜ ਕੱਲ੍ਹ ਨਾ ਮੱਛਰੀ ਜੀ ਬਹੁਤ ਉੱਡੀ ਫਿਰਦੀ ਆ ਸ਼ਾਮ ਨੂੰ, ਹੈ ਨਾ, ਭੂੰਡੇ ਪਤੰਗੇ ਵਗੈਰਾ ਬਹੁਤ ਆ ਜਾਂਦੇ ਨੇ ਤੇ ਉਹ ਨਾਲ ਹੀ ਜੀ ਬੂਹੇ ਬਾਰੀਆਂ 'ਤੇ ਚਿਪਕ ਜਾਂਦੇ ਨੇ, ਤੇ ਜਿਹਦੇ ਕਰਕੇ ਥੋੜ੍ਹਾ ਜਿਹਾ ਬਹੁਤ ਹੁੰਦਾ ਰਹਿੰਦਾ ਹੈ ਨਾ ਵੀ ਸਫਾਈ ਕਰੀਏ ਜਲਦੀ, ਕਿਉਂਕਿ ਹਰ ਇੱਕ ਨੂੰ ਇਹੀ ਹੁੰਦਾ ਹੈ ਕਿ ਆਪਾਂ ਘਰ ਦੀ ਸਫਾਈ ਰੱਖੀਏ। ਤੇ ਚਲੋ ਜੀ ਆਪਾਂ ਹੁਣ ਝਾੜੂ ਲਾਉਣ ਲੱਗ ਗਏ ਸੀ, ਮੈਂ ਅੰਦਰਾਂ ਦੇ ਵਿੱਚੋਂ ਲਾ ਲਿਆ ਏ, ਤੇ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਜੀ ਅੰਦਰਾਂ ਵਿੱਚ ਮੈਨੂੰ ਫੋਨ ਰੱਖਣ ਦੀ, ਕਿਉਂਕਿ ਮੇਰੇ ਕੋਲ ਟਰਾਈਪੋਡ ਛੋਟਾ ਏ ਤੇ ਇੱਥੇ ਮੈਂ ਟੇਬਲ 'ਤੇ ਰੱਖ ਲੈਂਦੀ ਹਾਂ ਤੇ ਉੱਥੇ ਫਿਰ ਮੈਨੂੰ ਕੁਰਸੀ ਰੱਖ ਕੇ ਰੱਖਣਾ ਪੈਂਦਾ ਹੈ, ਤੇ ਮੇਰਾ ਬੇਬੀ ਛੋਟਾ ਹੈ ਨਾ, ਇਹ ਜਾ ਕੇ ਪਕੜ ਲੈਂਦਾ ਹੈ ਜਾ ਕੇ, ਤੇ ਤਾਂ ਕਰਕੇ ਮੈਂ ਕਹਿੰਦੀ ਕਿਤੇ ਵੀ ਡਿੱਗ ਨਾ ਪਵੇ। ਤੇ ਆਪਾਂ ਜੀ ਫੋਨ ਅੱਗੇ ਬੜੀ ਮੁਸ਼ਕਲ ਲਿਆ ਸੀ, ਵਲੋਗਿੰਗ ਵਾਸਤੇ ਹੀ ਲਿਆ ਹੈ ਮੈਂ ਜੀ, ਵੈਸੇ ਤਾਂ ਮੈਂ ਫੋਨ ਪਹਿਲਾਂ ਕਦੇ ਹੀ ਨਹੀਂ ਰੱਖਿਆ ਸੀ। ਤੇ ਮੈਂ ਆਪਦੇ ਹਸਬੈਂਡ ਨੂੰ ਕਿਹਾ ਕਿ ਮੈਂ ਵੀ ਇਹ ਕੰਮ ਸ਼ੁਰੂ ਕਰਨਾ ਹੈ ਤੇ ਮੈਨੂੰ ਫੋਨ ਲੈ ਦਿਓ, ਤੇ ਤਾਂ ਕਰਕੇ ਉਹਨਾਂ ਨੇ ਲੈ ਤਾ ਸੀ। ਤੇ ਬਸ ਮੈਨੂੰ ਇਹੀ ਡਰ ਰਹਿੰਦਾ ਕਿ ਬੱਚੇ ਕਿਤੇ ਤੋੜ ਫੋੜ ਨਾ ਕਰ ਦੇਣ, ਮੇਰਾ ਕੰਮ ਸਾਰਾ ਖਰਾਬ ਹੋ ਜਾਣਾ ਹੈ। ਤੇ ਮੇਰੇ ਕੋਲ ਜੀ ਟਰਾਈਪੋਡ ਥੋੜ੍ਹਾ ਛੋਟਾ ਹੈ, ਤੇ ਤਾਂ ਕਰਕੇ ਜੀ ਮੈਂ ਕਮਰਿਆਂ ਦੀ ਘੱਟ ਬਣਾਉਣੀ ਆ ਵੀਡੀਓ ਸਫਾਈ ਦੀ, ਮੈਂ ਜ਼ਿਆਦਾ ਇੱਥੇ ਹੀ ਬਣਾ ਲੈਂਦੀ ਹਾਂ। ਤੇ ਚਲੋ ਜੀ ਆਪਣਾ ਹੁਣ ਝਾੜੂ ਵੀ ਹੋ ਗਿਆ, ਤੇ ਹਵਾ ਦੇ ਨਾਲ ਜੀ ਸਾਰਾ ਕੂੜਾ ਫਿਰ ਪਿਛਾਂਹ ਆ ਗਿਆ, ਹੁਣ ਮੈਨੂੰ ਦੁਬਾਰਾ ਸਾਫ਼ ਕਰਨਾ ਪਿਆ। ਤੇ ਹਵਾ ਜੀ ਬਹੁਤ ਜ਼ਿਆਦਾ ਚੱਲੀ ਹੋਈ ਹੈ, ਮੌਸਮ ਵੈਸੇ ਹੁਣ ਠੰਡਾ ਹੈ ਪਹਿਲਾਂ ਨਾਲੋਂ, ਕਿਉਂਕਿ ਬਹੁਤ ਜ਼ਿਆਦਾ ਬਾਰਿਸ਼ ਵਗੈਰਾ ਹੋ ਰਹੀ ਹੈ ਕਿ ਡੇਲੀ ਬਾਰਿਸ਼ ਤਾਂ ਆ ਜਾਂਦੀ ਹੈ। ਤੇ ਆਪਣੇ ਜੀ ਚਲੋ ਹੁਣ ਆਪਾਂ ਝਾੜੂ ਲਾ ਲਿਆ ਹੈ ਤੇ ਹੁਣ ਕਰਦੇ ਹਾਂ ਜੀ ਆਪਾਂ ਹੋਰ ਕੰਮ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਪੂਰੀ ਜ਼ਰੂਰ ਦੇਖਿਆ ਕਰੋ ਜੀ, ਤੇ ਸਾਡੀ ਸਪੋਰਟ ਬਣਾਈ ਰੱਖੋ। ਆਪਣੀਆਂ ਸਾਰੀਆਂ ਵੀਡੀਓ ਤੇ ਜੀ ਵਿਊਜ਼ ਬਹੁਤ ਜ਼ਿਆਦਾ ਘਟਦੇ ਜਾਂਦੇ ਨੇ, ਤੇ ਪਲੀਜ਼ ਤੁਹਾਡੀ ਸਪੋਰਟ ਨਾਲ ਹੀ ਜੀ ਅਸੀਂ ਵੀ ਅੱਗੇ ਵਧ ਸਕਦੇ ਹਾਂ ਜੀ, ਸਾਡੀ ਸਪੋਰਟ ਜ਼ਰੂਰ ਕਰੋ। ਤੇ ਆਪਾਂ ਜੀ ਹੁਣ ਇੱਥੇ ਮੈਂ ਲੱਗ ਪਈ ਸੀ ਪੋਚੇ ਲਾਉਣ, ਤੇ ਪੋਚੇ ਲਾਉਣ ਵਾਸਤੇ ਜੀ ਮੈਂ ਪਾ ਰਹੀ ਹਾਂ ਦੋ ਚਮਚ ਨਮਕ ਦੇ ਪਾਣੀ ਦੇ ਵਿੱਚ। ਪਾਣੀ ਮੈਂ ਅੱਧੀ ਕੁ ਬਾਲਟੀ ਤੋਂ ਘੱਟ ਹੀ ਲਿਆ ਏ, ਤੇ ਇਹਦੇ 'ਚ ਜੀ ਜੋ ਦੋ ਚਮਚ ਮੈਂ ਪਾ ਲਏ ਨੇ ਨਮਕ ਦੇ। ਤੇ ਹੁਣ ਮੈਂ ਪਾਵਾਂਗੀ ਇਹਦੇ 'ਚ ਥੋੜ੍ਹੀ ਜਿਹੀ ਸਰਫ।
ਅਤੇ ਜੇ ਤੁਹਾਡੇ ਕੋਲ ਫਰਨੈਲ ਹੈਗਾ ਹੈ, ਤੁਸੀਂ ਪਾਉਂਦੇ ਹੋ, ਤਾਂ ਨਾਲ ਫਰਨੈਲ ਵੀ ਪਾ ਸਕਦੇ ਹੋ। ਅਤੇ ਇਹਦੇ ਨਾਲ ਜੀ ਮੈਂ ਇਹ ਵੀਡੀਓ ਤਾਂ ਮੈਂ ਆਪਦੀਆਂ ਭੈਣਾਂ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਇਹਦੇ ਨਾਲ ਜਿਹੜਾ ਆਪਾਂ ਕਮਰੇ ਦੇ ਵਿੱਚ ਆਪਾਂ ਜਦੋਂ ਪੋਚਾ ਲਾ ਲੈਂਦੇ ਹਾਂ ਅਤੇ ਬਾਅਦ 'ਚ ਕਈ ਵਾਰੀ ਕੱਚੀ ਜਿਹੀ ਸਮੈਲ ਆਉਂਦੀ ਹੈ, ਹੈ ਨਾ, ਵੀ ਆਪਾਂ ਨੂੰ ਕੁਛ ਨਾ ਕੁਛ ਵੀ ਅੰਦਰ ਅਗਰਬੱਤੀ ਜਾਂ ਕੋਈ ਏਅਰ ਫਰੈਸ਼ਨਰ ਛਿੜਕਣਾ ਪੈਂਦਾ ਏ। ਅਤੇ ਇਹ ਜੀ ਜੇ ਪੋਚੇ 'ਚ ਆਪਾਂ ਨਮਕ ਅਤੇ ਸਰਫ ਪਾਵਾਂਗੇ ਤਾਂ ਇਹਦੇ ਨਾਲ ਜੀ ਇਹ ਜਿਹੜੇ ਕੱਚੀ ਜਿਹੀ ਸਮੈਲ ਹੈ ਨਾ, ਇਹ ਨਹੀਂ ਆਉਂਦੀ। ਅਤੇ ਇਸ ਕਰਕੇ ਜੀ ਇਹ ਮੈਂ ਜ਼ਰੂਰ ਪਾਉਂਦੀ ਹਾਂ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਤਾਂ ਕੀਤਾ ਜੀ, ਤੁਸੀਂ ਵੀ ਪਾ ਸਕਦੇ ਹੋ ਜੇ ਪਾਉਣਾ ਚਾਹੋ ਤਾਂ। ਅਤੇ ਬਹੁਤ ਵਧੀਆ ਜੀ ਇਹਦੇ ਨਾਲ ਪੋਚਾ ਲੱਗ ਜਾਂਦਾ ਏ। ਅਤੇ ਘਰ ਦੀ ਸਫਾਈ ਜੀ ਬਹੁਤ ਜ਼ਰੂਰੀ ਹੈ ਜੀ। ਅੱਜ ਕੱਲ੍ਹ ਮੌਸਮ ਉੱਦਾਂ ਦਾ ਹੋਇਆ ਖੜ੍ਹਾ ਹੈ, ਮੀਂਹ ਬਾਰਿਸ਼ਾਂ ਪੈ ਰਹੀਆਂ ਨੇ ਰੋਜ਼ ਦੀਆਂ। ਅਤੇ ਜੇ ਆਪਾਂ ਇਸ ਤਰ੍ਹਾਂ ਦੀ ਕੋਈ ਚੀਜ਼ ਪਾਵਾਂਗੇ ਤਾਂ ਵੀ ਬਿਮਾਰੀਆਂ ਤੋਂ ਵੀ ਥੋੜ੍ਹਾ ਛੁਟਕਾਰਾ ਮਿਲੇਗਾ, ਕਿਉਂਕਿ ਹੁਣ ਬਹੁਤ ਜ਼ਿਆਦਾ ਖਾਂਸੀ ਜ਼ੁਕਾਮ ਲੋਕਾਂ ਨੂੰ ਹੋ ਰਿਹਾ ਏ। ਅਤੇ ਗੁਰਜੋਤ ਵੀ ਅੱਜ ਛੁੱਟੀ ਕਰੀ ਬੈਠੀ ਏ, ਕਹਿੰਦੀ ਮੇਰਾ ਗਲਾ ਖਰਾਬ ਹੋ ਗਿਆ ਏ, ਗਲਾ ਸੜਦਾ ਏ। ਅਤੇ ਮੈਂ ਕਿਹਾ ਚੱਲ ਫਿਰ ਛੁੱਟੀ ਕਰ ਲੈ, ਹੋਰ ਕੀ ਏ, ਬੱਚਿਆਂ ਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਹੈ ਨਾ ਛੁੱਟੀ ਮਾਰਨ ਦਾ। ਅਤੇ ਬਾਕੀ ਗੁਰਜੋਤ ਵੈਸੇ ਬਾਲੜੀ ਐਂ ਤਾਂ ਨਹੀਂ ਕਹਿੰਦੀ ਵੀ ਜ਼ਰੂਰ ਹੀ ਮੈਨੂੰ ਛੁੱਟੀ ਕਰਵਾਓ, ਬਸ ਕਦੇ ਕਦੇ। ਸਵੇਰੇ ਵੀ ਉਹ ਤਾਂ ਮੈਨੂੰ ਕਹੀ ਜਾਂਦੀ ਸੀ, ਤੁਹਾਡੀ ਮਰਜ਼ੀ ਏ, ਭੇਜਣਾ ਹੈ ਤਾਂ ਭੇਜ ਦਿਓ, ਮੇਰਾ ਗਲਾ ਦਰਦ ਕਰੀ ਜਾਂਦਾ ਏ। ਫਿਰ ਮੈਂ ਕਿਹਾ ਚੱਲ ਰਹਿਣ ਦਿਓ, ਕਈ ਵਾਰੀ ਐਵੇਂ ਹੀ ਹੁੰਦਾ ਹੈ ਨਾ, ਆਪਾਂ ਨੂੰ ਵੀ ਇਸ ਤਰ੍ਹਾਂ ਪ੍ਰੋਬਲਮ ਹੋ ਜਾਵੇ ਤਾਂ ਕਿੰਨਾ ਔਖਾ ਹੁੰਦਾ ਏ, ਅਤੇ ਉਹ ਤਾਂ ਫਿਰ ਵੀ ਬੱਚਾ ਏ। ਅਤੇ ਮੈਂ ਛੁੱਟੀ ਕਰਵਾ ਲਈ ਜੀ ਉਹਦੀ। ਅਤੇ ਚਲੋ ਜੀ ਹੁਣ ਆਪਾਂ ਪੋਚਾ ਲਾ ਲੈਂਦੇ ਆ ਫਟਾਫਟ। ਅਤੇ ਕੰਮ ਤਾਂ ਜੀ ਬਹੁਤ ਜ਼ਿਆਦਾ ਬਣ ਜਾਂਦੇ ਨੇ, ਬਾਕੀ ਜੀ ਹਮੇਸ਼ਾ ਹੀ ਖੁਸ਼ ਹੋ ਕੇ ਹੀ ਕਰਨਾ ਚਾਹੀਦਾ ਏ, ਕਿਉਂਕਿ ਜੇ ਆਪਾਂ ਢੇਰੀ ਢਾਹ ਦਿਆਂਗੇ ਤਾਂ ਕੁਛ ਵੀ ਨਹੀਂ ਆਪਣੇ ਤੋਂ ਹੁੰਦਾ ਫਿਰ ਕੰਮ। ਅਤੇ ਸਿਹਤ ਦਾ ਤਾਂ ਜੀ ਇੱਦਾਂ ਹੀ ਹੈ, ਫਿਰ ਕਈ ਵਾਰੀ ਕਿਵੇਂ ਹੋ ਜਾਂਦੀ, ਕਈ ਵਾਰੀ ਕਿਵੇਂ। ਅਤੇ ਕੰਮ ਵੀ ਜ਼ਰੂਰੀ ਹੁੰਦਾ ਏ। ਅਤੇ ਕੰਮ ਨੂੰ ਜੇ ਆਪਾਂ ਖੁਸ਼ੀ ਖੁਸ਼ੀ ਕਰੀਏ ਤਾਂ ਵਧੀਆ ਹੁੰਦਾ ਏ। ਕਰਨਾ ਤਾਂ ਪੈਣਾ ਹੀ ਹੈ, ਆਪ ਨੂੰ ਹੀ ਕਰਨਾ ਹੈ, ਹੈ ਨਾ। ਆਪਾਂ ਨੂੰ ਪਤਾ ਹੀ ਹੁੰਦਾ ਹੈ ਵੀ ਕੰਮ ਆਪਾਂ ਆਪ ਹੀ ਕਰਨਾ ਹੈ, ਅਤੇ ਉਹਨੂੰ ਕਿਉਂ ਨਾ ਖੁਸ਼ੀ ਖੁਸ਼ੀ ਕੀਤਾ ਜਾਵੇ। ਅਤੇ ਇੱਥੇ ਜੀ ਹੁਣ ਅਸੀਂ ਲੱਗੇ ਸੀ ਇੱਟਾਂ ਲਾਉਣ। ਇਹ ਪਸ਼ੂਆਂ ਦੇ ਥੱਲੇ ਇੱਟਾਂ ਆਪਾਂ ਕੱਲ੍ਹ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਸੀ, ਜਿੱਧਰ ਕੱਟੀਆਂ ਬੱਝੀਆਂ ਖੜ੍ਹੀਆਂ ਨੇ ਹੁਣ ਇੱਧਰ ਇੱਟਾਂ ਆਪਾਂ ਕੱਲ੍ਹ ਲਾਈਆਂ ਸੀ ਅਤੇ ਅੱਜ ਇਹ ਵਾਲੀਆਂ ਲਾਈਆਂ ਨੇ। ਇਹ ਸਾਰੀਆਂ ਪੱਟੀਆਂ ਸੀਗੀਆਂ ਅਤੇ ਸਾਰੀਆਂ ਲੱਗ ਗਈਆਂ ਆ, ਬਸ ਆਹ ਇੱਕ ਲਾਈਨ ਹੀ ਰਹਿ ਗਈ ਆ। ਅਤੇ ਆਪਾਂ ਜੀ ਹੁਣ ਇੱਥੇ ਲੱਗੇ ਹੋਏ ਸੀ ਇੱਟਾਂ ਲਾਉਣ। ਅਤੇ ਇਹ ਲਾਸਟ ਲਾਈਨ ਆ, ਇਹ ਥੋੜ੍ਹੀ ਜਿਹੀ ਵੀ ਪੱਕੀ ਕਰਕੇ ਲਾਉਣੀ ਪਵੇਗੀ ਕਿ ਪੱਟੀ ਬਣਨਾ।
ਅਤੇ ਪਸ਼ੂਆਂ ਦਾ ਤਾਂ ਜੀ ਐਂ ਹੀ ਹੈ, ਪਸ਼ੂਆਂ ਬਿਨਾਂ ਸਰਦਾ ਵੀ ਨਹੀਂ, ਬਾਕੀ ਖਿਲਾਰਾ ਵੀ ਬਹੁਤ ਬਣ ਜਾਂਦਾ ਏ, ਹਰੇਕ ਚੀਜ਼ ਦਾ ਧਿਆਨ ਰੱਖਣਾ ਪੈਂਦਾ ਏ। ਅਤੇ ਹੈ ਨਾ, ਮੁੱਲ ਦਾ ਦੁੱਧ ਵੀ ਬਹੁਤ ਔਖਾ ਪੀਣਾ ਜੀ। ਅਸੀਂ ਤਾਂ ਹੁਣ ਸਾਨੂੰ ਸੱਤ ਅੱਠ ਮਹੀਨੇ ਹੋ ਗਏ ਆ ਵੀ ਦੁੱਧ ਘਰ ਦਾ ਖਤਮ ਹੋਏ ਨੂੰ, ਅਤੇ ਅਸੀਂ ਬਹੁਤ ਔਖੇ ਹਾਂ, ਕਿਉਂਕਿ ਬੱਚੇ ਵੀ ਆ ਘਰ 'ਚ। ਜਿਹੜਾ ਬੰਦਾ ਨੌਕਰੀ ਵਾਲਾ ਹੁੰਦਾ ਨਾ, ਉਹ ਤਾਂ ਜਿੰਨਾ ਮਰਜ਼ੀ ਲੈ ਲਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਬਾਕੀ ਜੀ ਜ਼ਿਮੀਂਦਾਰਾਂ ਨੂੰ ਬਹੁਤ ਔਖਾ ਹੁੰਦਾ ਏ ਮੁੱਲ ਦਾ ਦੁੱਧ ਪੀਣਾ, ਅਤੇ ਆਪਾਂ ਜੀ ਜ਼ਿਆਦਾ ਲੈ ਵੀ ਨਹੀਂ ਸਕਦੇ ਹੈ ਨਾ ਵੀ। ਅਤੇ ਇਸ ਕਰਕੇ ਜੀ ਅਸੀਂ ਮੱਝ ਤਾਂ ਨਹੀਂ ਲੈ ਸਕੇ, ਬਹੁਤ ਮਹਿੰਗੀ ਆਉਂਦੀ ਆ, ਅਤੇ ਦੋ ਕੱਟੀਆਂ ਲਈਆਂ ਨੇ ਰਿਸ਼ਤੇਦਾਰਾਂ ਤੋਂ, ਅਤੇ ਕੋਈ ਨਹੀਂ ਪਾਲ ਲਾਂਗੇ ਹੁਣ, ਅਤੇ ਅੱਗੇ ਵੇਖਾਂਗੇ ਜੇ ਕਦੇ ਗਾਂ ਵਗੈਰਾ ਸ਼ਾਇਦ ਲੈ ਲਈਏ, ਕਿਉਂਕਿ ਦੁੱਧ ਤੋਂ ਬਹੁਤ ਔਖੇ ਆ। ਇਹ ਤਾਂ ਹਾਲੇ ਦੋ ਤਿੰਨ ਸਾਲ ਲੈ ਜਾਣਗੀਆਂ। ਅਤੇ ਚਲੋ ਜੀ, ਆਪਾਂ ਨਾਲ ਦੀ ਨਾਲ ਇੱਥੇ ਇੱਟਾਂ ਲਾ ਰਹੇ ਸੀ ਅਤੇ ਨਾਲ ਹੀ ਬੱਚੇ ਵੀ ਮਸਤੀ ਕਰ ਰਹੇ ਸੀ ਆਸੇ ਪਾਸੇ। ਅਤੇ ਮੇਰੇ ਹਸਬੈਂਡ ਜਿਹੜੇ ਉਹ ਚਲੇ ਗਏ ਆ, ਉਹਨਾਂ ਨੂੰ ਗੁਆਂਢੀਆਂ ਦਾ ਮੁੰਡਾ ਲੈ ਗਿਆ, ਕੋਈ ਕੰਮ ਸੀਗਾ, ਅਤੇ ਤਾਂ ਕਰਕੇ ਜੀ ਮੈਂ ਸੋਚਿਆ ਚੱਲ ਮੈਂ ਇਕੱਲੀ ਲਾ ਲੈਂਦੀ ਆ, ਇੰਨੀਆਂ ਕੁ ਰਹਿ ਗਈਆਂ ਆ। ਅਤੇ ਬਸ ਜੀ ਇੱਦਾਂ ਹੀ ਆ ਵੀ ਸਾਰੇ ਕਹਿੰਦੇ ਆ ਕਿ ਹੈ ਨਾ ਵੀ ਪਸ਼ੂ ਸਾਂਭਣੇ ਬਹੁਤ ਔਖੇ ਹੁੰਦੇ ਆ, ਹੈ ਨਾ, ਦੁੱਧ ਹੀ ਪੀਣਾ ਸੌਖਾ ਹੁੰਦਾ। ਅਤੇ ਫਿਰ ਜੀ ਬੱਚਿਆਂ ਵੱਲ ਦੇਖਦੇ ਹਾਂ ਤਾਂ ਜੀ ਹੁਣ ਉਹਨਾਂ ਦਾ ਖਾਣ ਪੀਣ ਦਾ ਟਾਈਮ ਹੈ, ਅਤੇ ਜੇ ਆਪਾਂ ਇਹ ਸੋਚਾਂਗੇ ਵੀ ਸਾਡੇ ਤੋਂ ਨਹੀਂ ਸਾਂਭੇ ਜਾਂਦੇ, ਨਹੀਂ ਰੱਖਦੇ ਹਾਂ, ਤਾਂ ਫਿਰ ਜੀ ਔਖਾ ਏ। ਉਹਨਾਂ ਨੂੰ ਵੀ ਤਾਂ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਏ। ਅਤੇ ਮੁੱਲ ਦਾ ਜੀ ਆਪਾਂ ਇੰਨਾ ਜ਼ਿਆਦਾ ਨਹੀਂ ਵਰਤ ਸਕਦੇ, ਲੈ ਸਕਦੇ। ਅਤੇ ਚਲੋ ਜੀ, ਆਪਣੀਆਂ ਇੱਟਾਂ ਹੁਣ ਆਪਾਂ ਲਾ ਕੇ ਅਤੇ ਫਿਰ ਕਰਾਂਗੇ ਜੀ ਹੋਰ ਘਰ ਦੇ ਕੰਮ। ਅਤੇ ਬਸ ਇੰਨੀਆਂ ਕੁ ਹੁਣ ਰਹਿ ਗਈਆਂ ਸੀ, ਇੱਧਰ ਦੂਸਰੀ ਸਾਈਡ ਮੈਂ ਲਾ ਲਈਆਂ ਆ। ਅਤੇ ਇਹ ਸਾਰੀਆਂ ਹੀ ਅਸੀਂ ਪੱਟ ਦਿੱਤੀਆਂ ਸੀ, ਇੱਥੇ ਵੀ ਸਾਰੀਆਂ ਉੱਚੀਆਂ ਨੀਵੀਆਂ ਹੋਈਆਂ ਪਈਆਂ ਸੀ ਅਤੇ ਲੱਗੀਆਂ ਤਾਂ ਹੋਈਆਂ ਸੀ ਪਹਿਲਾਂ ਵੀ, ਬਾਕੀ ਨਾ ਬਹੁਤ ਜ਼ਿਆਦਾ ਇੱਥੇ ਵੀ ਨਵਾ ਵੀ ਇੱਥੇ ਹੀ ਲੈਂਦੇ ਸੀ ਪਸ਼ੂ, ਅਤੇ ਜਿਹਦੇ ਕਰਕੇ ਟੋਏ ਟਿੱਬੇ 'ਚ ਪੈ ਗਏ। ਅਤੇ ਕੁਛ ਸਾਡੇ ਕੋਲ ਜਗ੍ਹਾ ਵੀ ਘੱਟ ਹੈ ਪਸ਼ੂਆਂ ਵਾਸਤੇ। ਅਤੇ ਹੁਣ ਤਾਂ ਟਰੈਕਟਰ ਵੀ ਲੈ ਲਿਆ, ਸੰਦ ਹੋਰ ਵੀ ਹੋ ਗਏ ਨੇ ਵਾਹਵਾ, ਲੈਣੇ ਪੈਣੇ ਆ ਬਾਕੀ, ਅਤੇ ਜਗ੍ਹਾ ਦੀ ਵੀ ਥੋੜ੍ਹੀ ਪ੍ਰੋਬਲਮ ਹੈ। ਅਤੇ ਕੋਈ ਨਹੀਂ, ਫਿਰ ਜੇ ਪਸ਼ੂ ਵੱਧ ਗਏ ਤਾਂ ਆਪਾਂ ਜੀ ਬਾਹਰ ਜਗ੍ਹਾ ਬਣਾਵਾਂਗੇ, ਖੇਤ ਪਸ਼ੂਆਂ ਦੀ ਅਲੱਗ ਬਣਾ ਦਿਆਂਗੇ।
ਤੇ ਹੁਣ ਥੋੜ੍ਹਾ ਜਿਹਾ ਕੰਮ ਔਖਾ ਏ। ਤੇ ਚਲੋ ਹੁਣ ਅੰਦਰੀਤ ਵੀ ਮੇਰੇ ਪਿੱਛੇ ਪਿੱਛੇ ਤੁਰੀ ਫਿਰਦੀ ਏ। ਇਹ ਹੈ ਜੀ ਮੇਰੀ ਛੋਟੀ ਬੇਟੀ। ਤੇ ਹੁਣ ਜੀ ਟਾਈਮ ਹੋ ਗਿਆ ਸੀ ਸ਼ਾਮ ਦਾ ਸਾਢੇ ਛੇ ਵਜੇ ਦਾ, ਤੇ ਮੈਂ ਲੱਗੀ ਸੀ ਜੀ ਇੱਥੇ ਸਬਜ਼ੀ ਕੱਟਣ। ਤੇ ਆਪਾਂ ਜੀ ਹੁਣ ਇੱਟਾਂ ਵਾਲਾ ਕੰਮ ਨਿਬੇੜਤਾ ਹੈ ਸਾਰਾ। ਇੱਟਾਂ ਆਪਾਂ ਜਿਹੜੀਆਂ ਬਾਕੀ ਦੇ ਬਚਦੇ ਰੋੜੇ ਰੂੜੇ ਉਹ ਚੁੱਕ ਕੇ ਆਪਾਂ ਬਾਹਰ ਰੱਖਤੇ ਆ ਜੀ ਕੰਧ ਦੇ ਨਾਲ ਲਾ ਕੇ। ਤੇ ਹੁਣ ਜੀ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਤੇ ਹੁਣ ਲੱਗੀ ਸੀ ਮੈਂ ਜੀ ਸਬਜ਼ੀ ਕੱਟਣ। ਤੇ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਅੱਜ ਆਲੂ ਬੈਂਗਣ ਦੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਲਾਈਕ ਕਰਨਾ ਨਾ ਭੁੱਲਿਓ। ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ ਆਪਣੀ ਵੀਡੀਓ ਤੇ ਜੀ, ਬਹੁਤ ਘੱਟ ਲਾਈਕ ਆਉਂਦੇ ਨੇ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇਹਦੇ ਨਾਲ ਜੀ ਸਾਡਾ ਵੀ ਹੌਸਲਾ ਵੱਧਦਾ ਏ। ਤੇ ਹੁਣ ਜੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਸਾਡੀ ਜੀ ਵੀਡੀਓ ਪੂਰੀ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਆਪਾਂ ਜੀ ਸੱਤ ਵਜੇ ਸ਼ਾਮ ਨੂੰ ਵੀਡੀਓ ਆਪਣੀ ਆ ਜਾਂਦੀ ਏ, ਤੇ ਜ਼ਰੂਰ ਦੇਖਿਆ ਕਰੋ ਜੀ। ਤੇ ਆਪਾਂ ਜੀ ਸਾਢੇ ਬਾਰਾਂ ਵਜੇ ਦੁਪਹਿਰ ਨੂੰ ਲਾਈਵ ਆਉਂਦੇ ਹਾਂ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ। Thank you, ਸਤਿ ਸ਼੍ਰੀ ਅਕਾਲ।